ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਦੋਸਤੋ, ਕੀ ਹਾਲ ਚਾਲ ਨੇ ਹਨਾ? ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਆਪਾਂ ਲੈ ਕੇ ਪਹੁੰਚੇ ਹਾਂ 11 ਤਰੀਕ ਧਨੌਲਾ ਮੰਡੀ ਤੇ ਦੂਸਰੇ ਮਹੀਨੇ ਦੀ 11 ਤਰੀਕ ਆ ਸੱਜਣੋ। ਅੱਜ ਫੇਰ ਵੀਡੀਓ ਨਾਲ ਬਣੇ ਰਹੋ ਹਨਾ। ਕਈ ਭਰਾ ਮਿਲੇ ਆਪਾਂ ਨੂੰ ਇੱਥੇ ਜੋ ਆਪਣੀ ਵੀਡੀਓ ਦੇਖ ਕੇ ਪਸ਼ੂ ਖਰੀਦਦੇ ਹੈਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਆਹਾ ਛੋਟੇ ਜਿਹੇ ਸਿੰਗ ਦਾ ਝੋਟਾ ਲੈ ਕੇ ਆਏ ਆਂਗੇ। ਬਹੁਤ ਚੰਗਾ ਝੋਟਾ ਬਣਨ ਵਾਲਾ ਹਨਾ ਜੀ, ਬਣਿਆ ਹੋਇਆ ਹੈਗਾ। ਆਪਾਂ ਕਹਿ ਦਈਏ ਵੀ ਮਤਲਬ ਇਹ ਵੀ ਬਾਈ ਯਾਰ ਕਾਟੂ ਮਾਲ ਦੇ ਵਿੱਚ ਆਇਆ ਹਨਾ, ਬਣਿਆ ਬਣਾਇਆ। ਆਪਾਂ ਕਹਿੰਦੇ ਨੇ ਇੱਕ ਤਾਂ ਬਣਾਉਣ ਪੱਖੋਂ ਵੇਚ ਦਿੰਦੇ ਆ, ਇੱਕ ਇਹ ਜਮਾ ਪੂਰਾ ਤਿਆਰ ਹੋਇਆ ਹੋਇਆ ਕੱਟਾ, ਮਤਲਬ 2 ਸਾਲ ਦੇ ਤਕਰੀਬਨ ਉਮਰ ਹੈ ਇਹਦੀ। ਬਾਈ ਮਾੜਾ ਸਾਈਡ ਤੇ ਹੋ ਜਾ ਤੇ ਆਪਾਂ ਕੱਟਾ ਦਿਖਾ ਦਈਏ ਬਾਈ। ਇਹ ਵੀ ਯਾਰ ਆਪਾਂ ਕਹਿ ਦਈਏ ਹਨਾ ਵੀ ਆਪਣੇ ਪੰਜਾਬ ਦੀ ਇੱਕ ਕਰੀਮ, ਇੱਕ ਆਰੀ ਦੇ ਰਾਹ ਜਾ ਰਹੀ ਹੈ। ਇਹਦਾ ਸਿੰਗ ਦਿਖਾ ਦਈਏ ਪਹਿਲਾਂ ਤਾਂ ਤੁਹਾਨੂੰ। ਆਹ ਦੇਖੋ, ਸਿੰਗ ਦੇਖੋ ਪਹਿਲਾਂ ਤਾਂ ਤੁਸੀਂ ਇਹਦਾ, ਕਿ ਮਤਲਬ ਜਮਾ ਛੋਟਾ ਨਿੱਕਾ ਸਿੰਗ ਹਨਾ, ਟੌਪ ਦੀ ਬਰੀਡ ਪੈਦਾ ਕਰਨ ਵਾਲਾ ਹੈਗਾ। ਤੇ ਗਾਹਾਂ ਜਾ ਕੇ ਜੇ ਕਿਸੇ ਫਾਰਮ ਵਾਲੇ ਦੇ ਇਹ ਕਿਸੇ ਬਰੀਡਰ ਦੇ ਹੱਥ ਲੱਗ ਜੇ, ਮਤਲਬ ਇਸੇ ਕੱਟੇ ਦਾ ਮੁੱਲ 10 ਲੱਖ 20 ਲੱਖ ਹੋ ਜਾਊਗਾ ਹਨਾ। ਤੇ ਇਹ ਵੀ ਬਾਈ ਕਾਟੂ ਮਾਲ ਦੇ ਵਿੱਚ ਜਾ ਰਿਹਾ ਹੈਗਾ। ਬਹੁਤ ਹੀ ਸੋਹਣਾ ਯਾਰ, ਆਪਾਂ ਕਹਿ ਦਈਏ ਵੀ ਇੱਕ ਤਾਂ ਪਾਲਣ ਦੇ ਤੋੜੇ ਆਪਣੇ ਲੋਕ ਵੇਚ ਰਹੇ ਆ ਤੇ ਇੱਕ ਪਲੇ ਪਲੇ ਨੂੰ ਵੇਚਦੇ ਆ। ਦੇਖੋ ਪੂਛ ਪਾਛ ਦੀ ਮੋਟਾਈ ਲੰਬਾਈ ਆ, ਦੇਖੋ ਆਹ ਚੀਜ਼ ਦੇਖੋ ਤੁਸੀਂ ਕਿੰਨੀ ਸੋਹਣੀ, ਪਿੱਠ ਪੁੜਾ ਕਿੰਨਾ ਚੰਗਾ ਹਨਾ। ਪੂਛ ਪਾਛ ਦੀ ਲੰਬਾਈ ਦੇਖੋ ਕਿੰਨੀ ਸੋਹਣੀ, ਚੌਰ ਬਣਿਆ ਹੋਇਆ ਪੂਰਾ ਗੋਲ ਪਿੰਡੇ ਦਾ ਸਾਫ ਸੋਹਣਾ ਝੋਟਾ ਹਨਾ ਬਣਿਆ ਹੋਇਆ ਇਹ ਵੀ ਯਾਰ। ਤੇ ਆਹ ਦਿਖਾ ਦਈਏ ਤੁਹਾਨੂੰ ਇੱਕ ਨਿੱਕੀ ਜੀ ਕੱਟੀ, ਲੈ ਕੱਟੀ ਆ, ਕੱਟਾ ਹੈਗਾ ਤਾਂ ਕੱਟਾ ਹੈ। ਚਲੋ ਜਾ ਰਿਹਾ ਵਿਚਾਰਾ ਦੂਜੇ ਰਾਹ, ਕੀ ਕਰੀਏ। ਤੇ ਇਹਦੇ ਨਾਲ ਆ ਮਾਂ ਵੀ ਹੋਊ ਸ਼ਾਇਦ ਇਹਦੀ। ਦੁੱਧ ਇਹਦੇ ਥੱਲੇ ਵੀ ਖਾਸਾ ਲੱਗਦਾ ਮੈਨੂੰ ਵੀ ਹੋਊਗਾ 2 ਕਿਲੋ, 2 ਕਿਲੋ। ਦੇਖੀ ਬਾਈ ਮਾੜਾ ਜਿਹਾ।
ਚੱਲਦਾ ਕਰਾ। ਚੱਲਦਾ ਤਾਂ ਬਾਹਲਾ ਚੱਲੀ ਜਾਂਦਾ, ਗੱਲ ਖੁੱਲੀ ਬਹੁਤ ਆ।
ਆ ਵੀ ਤੁਹਾਨੂੰ ਇੱਕ ਕੱਟੀ ਖੋਲ ਕੇ ਦਿਖਾ ਦਈਏ ਬਾਈ। ਪਹਿਲਾਂ ਤਾਂ ਝੋਲੀ ਦੇਖ ਲਓ ਇਹਦੀ ਹਨਾ। ਕਈ ਭਰਾ ਕਹਿ ਦਿੰਦੇ ਆ ਬਈ ਸਾਨੂੰ ਝੋਟੀਆਂ ਚਾਹੀਦੀਆਂ, ਸਾਨੂੰ ਝੋਟੀਆਂ ਚਾਹੀਦੀਆਂ ਨੇ। ਤੇ ਮੀਣੀ ਆ ਇਹ, ਆਪਾਂ ਕਹਿ ਦਈਏ ਵੀ ਮੀਣੀ ਬਣੂਗੀ, ਮੀਣੀ ਕੱਟੀ ਹੈ। 1.75 ਸਾਲ ਉਮਰ ਹੋਊ ਇਹਦੀ ਤਕਰੀਬਨ। ਆ ਦੇਖੋ ਸਿੰਗ ਸੁੰਗ ਦੇਖੋ, ਇਹ ਮੀਣੀ ਮੀਣੀ ਕੁਆਲਿਟੀ ਦੇ ਵਿੱਚ ਆ ਗਈ ਹਨਾ, ਜਿਹੜੀ ਆਪਾਂ ਕਹਿ ਦਿੰਦੇ ਆ ਵੀ ਉਹਨੂੰ ਰਾਜਸਥਾਨ ਦੀ ਨਸਲ ਜੀ ਕਹਿ ਦਿੰਦੇ ਆ, ਇੱਕ ਆਪਾਂ ਕਹਿ ਦਿੰਦੇ ਆ ਮੀਣੀ ਝੋਟੀ ਹਨਾ। ਉਹ ਵੀ ਤੁਹਾਨੂੰ ਝੋਲੀ ਦਿਖਾਤੀ ਇਹਦੀ ਕਿੰਨੀ ਸੋਹਣੀ ਹੈ। ਤੇ ਆਹ ਦੇਖੋ ਦੁਬਾਰੇ ਦਿਖਾ ਦਈਏ ਆਪਾਂ, ਇਹ ਵੀ ਬਾਈ ਕਾਟੂ ਮਾਲ ਦੇ ਵਿੱਚ ਜਾਂਦੀ ਆ। ਆਹ ਦੋ ਕੱਟੀਆਂ ਹੋਰ, ਆ ਵੀ ਕੱਟੀ ਆ, ਵੇਚਣੀਆਂ ਨੇ ਤੁਸੀਂ ਨੇ?
ਹਾਂਜੀ ਹਾਂਜੀ।
ਕਿਹੜਾ ਪਿੰਡ ਆ ਪਹਿਲਾਂ ਤੁਹਾਡਾ?
ਸਾਡਾ ਪਿੰਡ ਆ ਜੀ ਬਾਲੀਆਂ, ਕੱਟੂ ਵਾਲੀ।
ਨਾਮ ਨੰਬਰ ਬੋਲਿਓ ਵਿੱਚ।
98762 99049।
ਦੁਬਾਰੇ ਬੋਲ ਦਿਓ ਜੀ।
98762 99049।
ਕਿੰਨੇ ਟਾਈਮ ਦੀਆਂ ਨੇ ਇਹ ਦੋਨੇ ਕੱਟੀਆਂ?
10-10 ਮਹੀਨੇ ਦੀਆਂ।
10-10 ਮਹੀਨੇ ਦੀਆਂ ਨੇ। ਕੀ ਮੁੱਲ ਬਾੜੀ? ਮੁੱਲ ਬਾੜੀ ਬਾਈ ਬਣ ਕੇ ਨਾ ਵੀਡੀਓ 'ਚ ਉਹੋ ਜਿਹਾ ਕਰੀ ਜਿਹੋ ਜਿਹਾ ਵੀ ਕਾਟੂ ਵਾਲਾ ਨਹੀਂ, ਵੀ ਆਪਣੇ ਜਿਹੜੇ ਘਰੇ ਖਰੀਦਣ ਵਾਲਾ ਬੰਦਾ ਖਰੀਦ ਲੇ, ਜਾਇਜ਼।
ਮੁੱਲ 45,000 ਆ ਬਾਈ।
45,000?
ਹਾਂ, 40 ਦੀਆਂ ਦੇਵਾਂਗੇ।
40 ਦੇ ਦੇ ਦੋਗੇ? ਠੀਕ ਹੈ। ਜੇ ਕੋਈ ਪਾਲਣ ਵਾਲਾ ਕਹਿ ਕੇ ਵੀਡੀਓ ਦੇਖ ਕੇ ਆਉਂਦਾ ਹੈਗਾ ਤਾਂ ਮਾਣ ਤਾਣ ਹੋਰ ਹੋ ਜਾਊਗਾ?
ਨਹੀਂ ਬਾਈ, ਪੂਰੀ ਆ ਜਮਾ।
ਚੱਲ ਪੂਰਾ 40 ਦਾ?
ਹਾਂ ਹਾਂ।
ਠੀਕ ਹੈ, ਕੱਟੀਆਂ ਚੰਗੀਆਂ ਹਨਾ ਬਣਨ ਵਾਲੀਆਂ ਤੇਰੀਆਂ।
ਇਹ ਪਾਕਿਸਤਾਨੀ ਆ, ਉਹ ਆਪਣੀ।
ਹਾਂ, ਇਹਦੀ ਅੱਖ ਵੀ ਦੇਖ ਲਓ ਬਾਈ।
ਪਾਕਿਸਤਾਨੀ ਕੱਟੀ ਆ ਬਾਈ, ਹਾਂ।
ਹਾਂ, ਅੱਖ ਉੱਖ ਦੀ ਬਹੁਤ ਸੋਹਣੀ ਹੋਆ ਇਹ।
ਬਾਕੀ ਥਣ
ਆ ਦੇਖੋ, ਹਾਂ।
ਇਹਦਾ ਥਣ ਬਹੁਤ ਚੰਗਾ ਲੱਗਿਆ।
ਚੱਟ ਨਿੱਕ।
45,000 ਜੋੜੇ ਦਾ।
ਆਜੋ ਤੁਹਾਨੂੰ ਅੱਗੇ ਹੋਰ ਪਸ਼ੂ ਦਿਖਾਉਣੇ ਆਗੇ। ਤੇ ਆਹ ਮੱਝ ਆਈ ਹੋਈ ਆ ਇੱਕ। ਕਿੰਨੇ ਸੂਏ ਆ, ਕੀ ਗੱਲਬਾਤ? ਦੂਜੇ ਮਤਲਬ ਇੱਕ ਆਹ ਬਾਈ ਲੈ ਕੇ ਆਇਆ, ਕਹਿੰਦਾ 5-6 ਲੀਟਰ ਦੁੱਧ ਦਿੰਦੀ ਆ ਬਾਈ। ਇਹ ਵੀ ਬਾਈ ਇੱਧਰਲੇ ਪਾਸੇ ਖੜਿਆ ਹਨਾ, ਇਹਦੇ ਨਾਲ ਵੀ ਨੰਬਰ ਆਪਾਂ ਇਹਦਾ ਪੁੱਛ ਲਾਂਗੇ। ਥਣ ਥੁਣ ਝੋਟੀ ਦਾ ਆਪਾਂ ਦਿਖਾ ਦਈਏ, ਦੂਜੇ ਸੂਏ ਦੱਸਦਾ ਬਾਈ। ਖੜਾਈ ਮੜਾ ਜਾ, ਖੜਾਈ ਖੜਾਈ ਖੜਾਈ। ਤਾਂ ਡਰਦੀ ਆ ਮੜਾ ਜਾ, ਧੱਕਾ ਕਰਦੀ ਆ ਯਾਰ, ਭੱਜ ਗਈ।